ਜਾ ਸਾਰੇ ਬੱਚੇ ਕਰਦੇ ਆ ਜਿਹੜਾ ਨਸ਼ਾ ਵੇਚਦਾ ਪਿਆ ਅੰਦਰ ਉਹ ਕਹਿੰਦਾ ਤੁਸੀਂ ਬਹਾਲ ਕੀਤਾ ਆ ਬਾਕੀ ਜਿਹੜਾ ਤੁਸੀਂ ਕਹਿੰਦੇ ਜਿਹੜਾ ਬੱਚੇ ਛਾਰਤੀ ਸਾਰੇ ਹੁੰਦੇ ਆ ਇਹ ਸੁਸਪੰਨ ਕੀਤਾ ਆ ਜੇ ਬੱਚਿਆਂ ਦੀ ਪੜ੍ਹਾਈ 1.5 ਮਹੀਨਾ ਹੋ ਗਿਆ ਖਰਾਬ ਹੋ ਰਹੀ ਹੈ ਕਿਉਂ ਹੋ ਰਹੀ ਹੈ ਤੁਹਾਡਾ ਕੋਈ ਨਹੀਂ ਸ਼ੁਰੂ ਤੋਂ ਜਿੱਥੇ ਤੁਹਾਡੇ ਪੜ੍ਹਦੇ ਨੇ ਬੱਚੇ ਇੱਥੇ ਪੜ੍ਹਦੇ ਇੱਥੇ ਗੋਨਾਂ ਮੋਢ ਸਕੂਲ ਮੇਰੇ ਬੇਟੇ ਵੀ ਪੜ੍ਹ ਕੇ ਗਏ ਨੇ ਮੇਰੇ ਪੋਤੇ ਪੁੱਤ ਵੀ ਇੱਥੇ ਪੜ੍ਹਦੇ ਨੇ ਸਾਰੇ ਤੇ ਮੜ ਜੀ ਕਿ ਤੇ ਮੋਬਾਈਲ ਦੀ ਗੱਲ ਹੋ ਗਈ ਕਿਤੇ ਉਹਨਾਂ ਨੇ ਬੱਚਿਆਂ ਨੇ ਮੋਬਾਈਲ ਚੱਕ ਕੇ ਮੈਨੇ ਬੱਚੇ ਨੂੰ ਦੇਤਾ ਛੁੱਟ ਅੱਧੀ ਛੁੱਟੀ ਵੇਲੇ ਕਹਿੰਦੇ ਮੈਂ ਘਰ ਆ ਕੇ ਲੈ ਜੂੰਗਾ ਤੁਹਾਡੇ ਕੋਲ ਇਹਨਾਂ ਸਬਰਪਾਲ ਜੀ ਭਾਜੀ ਨੇ ਪ੍ਰਤੀਆ ਕੱਟਣੀਆਂ ਸੀਗੀਆਂ ਇਹ ਉੱਥੇ ਜੇਬ 'ਚ ਪਾ ਕੇ ਲੈ ਗਿਆ ਉਹ ਜੇਬ 'ਚ ਡਿੱਗ ਗਿਆ ਉਹ ਟੁੱਟ ਗਿਆ ਜੇਬ 'ਚ ਉਹ ਕਹਿੰਦੇ ਸੀ ਸਬੂਤਾ ਸੂ ਫੋਨ ਲੈ ਲੈ ਫਿਰ ਇਸ ਕਿਹਾ ਵੀ ਚਲੋ ਕੋਈਆਂ ਸੀ ਚਲੋ ਤੇ ਬੱਚੇ ਤਾਂ ਕਰਤੇ ਹੋ ਹੀ ਗਈ ਦੇਖੋ ਤੁਹਾਨੂੰ ਪੈਸੇ ਦੇ ਦਿੰਦੇ ਆ ਅਸੀਂ 8000 ਰੁਪਏ ਮੇਰੀ ਮੇਰੀ ਦਰਾਨੀਆਂ ਉਹਨੇ ਨੇ ਪਾਇਆ 8000 ਲੈ ਪਾਇਆ 16000 ਰੁਪਏ ਅਸੀਂ ਪਾ ਕੇ ਉਹ ਉਹਨਾਂ ਦਾ ਦੇ ਦਿੱਤਾ ਜਿਹਨਾਂ ਦਾ ਫੋਨ ਸੀਗਾ ਪਰ ਇਹ ਕਹਿੰਦੇ ਬੱਚਿਆਂ ਨੇ ਚੋਰੀ ਕੀਤੀ ਅਸੀਂ ਤੁਹਾਨੂੰ ਸਕੂਲ ਚ ਨਹੀਂ ਬਿਠਾਉਣਾ ਜੇ ਆ ਬੋ ਆ ਨਸ਼ੇ ਕਰਦੇ ਹੋਰ ਹੋਰ ਹੀ ਬੱਚਿਆਂ ਤੇ ਸਾਡੇ ਨਿਦਾਮ ਲਾਈ ਜਾਂਦੇ ਨੇ ਬਿਨ ਮਤਬਕ ਬੱਚੇ ਤੁਹਾਡੇ ਹੁਣ ਕਿਤੇ ਸਕੂਲੇ ਨਹੀਂ ਆ ਨਹੀਂ ਘਰੇ ਨੇ 8 ਮਹੀਨੇ ਹੋ ਗਏ ਕੱਢਿਆ ਨੂੰ ਫਿਰਸਾ ਅਸੀਂ ਦੇ ਹੀ ਜਾਂਦੇ ਹਾਂ ਹੁਣ ਵੀ ਫਿਰਸਾ ਦੇ ਰਹੇ ਹਾਂ ਹਾਂਜੀ ਕਾਲ ਵੀ ਨੇ ਯਾਰ ਬਦ ਇਕੱਠੇ ਕਰੋ ਜੀ ਜ਼ਕੀਨਾ ਜੀ ਆਪਣਾ ਬਿਆਨਾ ਗੁਰਦੀਪ ਸਿੰਘ ਸੱਬਰਵਾਲ ਜੀ ਸੀਨੀਅਰ ਵਾਈਸ ਪ੍ਰਧਾਨ ਗੁਜਾਰਾ ਸੈਮੀ ਸਭਾ 프리ਜਨਗਰ ਗੁਰਨਾਣਕ ਪਬਲਿਕ ਸਕੂਲ ਗੁਰਨਾਣਕ ਕੰਪਿਊਟਰ ਕਾਲਜ ਸਾਡੇ ਅੰਡਰ ਹੈ ਜੀ ਤੇ ਸਾਡੇ ਜਾਂ ਮੇ ਲੱਗਦੇ ਸਕੂਲ ਦੇ ਉੱਪਰ ਇਹਦੇ ਬਾਰੇ ਕੀ ਕਿਹਨਾ ਬਤਾਈ ਜੀ ਜਾਂ ਮੇ ਲੱਗਦਾ ਜੀ ਇਹ ਬਿਲਕੁਲ ਬੱਚਾ ਦੇ ਨਜ਼ਾਇਜ਼ ਹੋ ਰਹੀ ਆਂਦਾ ਨਸ਼ਾ ਵਿਕ ਰਿਆ ਆ ਕਿ ਪਤੀ ਮੈਂਬਰ ਆ ਬਤੀ ਮਾਮਲਾ ਜਿਹੜਾ ਇੱਕ ਦੋ ਬੰਦੇ ਜਿਹੜੇ ਆ ਰਹੇ ਆ ਬਾਕੀ ਕੋਈ ਕਮੇਟੀ ਨੂੰ ਫੋਨ ਨਹੀਂ ਹੋ ਰਿਹਾ ਹੈਗਾ ਬਿਲਕੁਲ ਠੱਕੇਸ਼ਾਈ ਹੋ ਰਹੀ ਆ ਬੱਚਿਆਂ ਨੂੰ ਨਸ਼ੇ ਅੰਦਰ ਚੱਲਣ ਦੇ ਆ ਸਸਪੈਂਡ ਕਰੀ ਜਾਂਦੇ ਆ ਹਾਂਜੀ ਬਾਕੀ ਪੰਦਰਾਂ ਦਾ ਸਕੂਲ ਵੀ ਜੀ ਆਜੀ ਬਾਕੀ ਮੰਤਰਾ ਨਾਲ ਕੋਈ ਗੱਲ ਨਹੀਂ ਹੋਈ ਗੱਡੀ ਮੈਂਬਰ ਫੋਨ ਨਹੀਂ ਚੱਕਦੇ ਪਏ ਜੀ ਜੇਕ ਦੋ ਹੋਇਆ ਹੈ ਉਹ ਕਹਿੰਦੇ ਜੀ ਜਾ ਕੇ ਬੱਚਾ ਸਸਪੈਂਡ ਕੀਤਾ ਆ ਜਾ ਕੇ ਉਹ ਆਪਣਾ ਉਹ ਜਵਾਬ ਦੇ ਦਿਓ ਪ੍ਰਿੰਸੀਪਲਾਂ ਕੋ ਗੱਲ ਹੋਈ ਵਾਸ਼ ਪ੍ਰਿੰਸੀਪਲਾਂ ਗੱਲ ਹੋਈ ਉਹ ਕਹਿੰਦੇ ਮੈਂ ਜਿਹੜੇ ਬਿਠਾਣਾ ਹੈਗਾ ਮੈਨੂੰ ਲਿਖ ਕੇ ਦਿਓ ਅਸੀਂ ਕਿਹਾ ਲਿਖ ਕੇ ਸਾਡਾ ਸਾਈਨ ਦੇ ਦਿਓ ਜਿਹੜੇ ਬਿਠਾਣਾ ਹੈਗਾ ਉਹ ਸਾਈਨ ਕਹਿੰਦੀ ਮੈਂ ਕਰਨੇ ਨਹੀਂ ਹੈਗੇ ਪੁਲਿਸ ਪ੍ਰਸ਼ਾਸਨ ਬੱਚੇ ਨੂੰ ਕਿਉਂ ਸਸਪੈਂਡ ਕੀਤਾ ਬੱਚੇ ਜਿਹੜੇ ਸ਼ਰਾਰਤ ਕਰਦਾ ਸ਼ਾਰ ਸਾਰੇ ਬੱਚੇ ਕਰਦੇ ਆ ਜਿਹੜਾ ਨਸ਼ਾ ਵੇਚਦਾ ਪਿਆ ਅੰਦਰ ਉਹ ਕਹਿੰਦਾ ਤੁਸੀਂ ਬਹਾਲ ਕੀਤਾ ਆ ਬਾਕੀ ਜਿਹੜੇ ਤੁਸੀਂ ਕਹਿੰਦੇ ਜਿਹੜੇ ਬੱਚੇ ਸ਼ਾਰਤੀ ਸਾਰੇ ਹੁੰਦੇ ਆ ਇਸ ਪੰਨੇ ਕਿਤਾਜਾ ਬੱਚਿਆਂ ਦੀ ਪੜ੍ਹਾਈ 1.5 ਮਹੀਨਾ ਹੋ ਗਿਆ ਖਰਾਬ ਹੋ ਰਹੀ ਹੈ ਕਿਉਂ ਹੋ ਰਹੀ ਹੈ ਪੁਲਿਸ ਵੀ ਆ ਗਈ ਆ ਕੋਈ ਨਾਲ ਗੱਲ ਵੀ ਤੁਹਾਡੀ ਕੀ ਕਰਨਾ ਪੁਲਿਸ ਆ ਗਈ ਆ ਪੁਲਿਸ ਵੀ ਕਾਰਵਾਈ ਨਹੀਂ ਕਰ ਰਹੀ ਕਹਿੰਦੇ ਜੀ ਗਾਂ ਗਾਂ ਪਾਈ ਜਾਂਦੀ ਹੈ ਮੈਂ ਕਿਹਾ ਬੱਚਾ ਬਿਠਾਓ ਬੱਚਾ ਨਹੀਂ ਬਿਠਾ ਸਕਦਾ ਜੀ ਅਸੀਂ ਨਹੀਂ ਬਿਠਾ ਸਕਦੇ ਤੇ ਮੈਂ ਕਿਹਾ ਤੁਸੀਂ ਕਮੇਟੀ ਸੱਦੋ ਕਮੇਟੀ ਜਿਹੜੀ ਆ ਕਹਿੰਦੇ ਉਹ ਚਾਤਰੀ ਕਾਏ ਕਿ ਪਾਈ ਦੇਗਾ ਕਿ ਮੈਂ ਕਿਹਾ ਇੱਕ ਬੰਦਾ ਜਿਹੜਾ ਛੁੱਟੀ ਦੇ ਦੋ ਜਣ ਬੰਦਾ ਰਿਹਾ ਦੇ ਬਾਕੀ 30 ਬੰਦੇ ਰਿਹਾ ਦੇ ਕੋਈ ਸੱਦੋ ਜਵਾਬ ਵੀ ਕੋਈ ਨਹੀਂ ਆਗਾ ਪ੍ਰਸ਼ਾਸਨ ਨੂੰ ਕੋਈ 1.5 ਮਹੀਨਾ ਹੋ ਗਿਆ ਪ੍ਰਸ਼ਾਸਨ ਨੂੰ ਕੋਈ ਨਹੀਂ ਗੱਲ ਕਰ ਰਹੀ ਹੈਗੀ ਮੇਰਾ ਨਾਮ ਹੈ ਡੈਡੀ ਜੀ ਪੰਜ ਸਾਲ ਮੈਂ ਸਕੂਲ ਦੇ ਵਿੱਚ ਸੇਵਾ ਕੀਤੀ ਹੈ ਐਜ਼ ਅ ਟੀਚਰ ਮੈਂ ਰਹੀ ਹਾਂ ਸਕੂਲ ਵਿੱਚ ਪਿਛਲੇ 2-3 ਮਹੀਨਿਆਂ ਤੋਂ ਹੀ ਮੈਂ ਰਿਜ਼ਾਈਨ ਕੀਤਾ ਹੈ ਪਰਸਨਲ ਪ੍ਰੋਬਲਮ ਕਰਕੇ ਮੇਰਾ ਬੱਚਾ ਛੋਟਾ ਹੈ ਇਸ ਸਕੂਲ ਦੇ ਵਿੱਚ ਸ਼ਰਿਆਮ ਗਰਾਊਂਡ ਦੇ ਵਿੱਚ ਮੈਂ ਬੱਚਾ ਫੜਿਆ ਨਸ਼ਾ ਕਰਦਾ ਅਫੀਮ ਖਾਂਦਾ ਉਪਰੋਂ ਚਾਹ ਪੀਂਦੇ ਮੈਂ ਛਾਰੇ ਆਮ ਬੱਚੇ ਫੜੇ ਨੇ 10th ਕਲਾਸ ਦੇ ਬੱਚੇ ਸੀਗੇ ਠੀਕ ਹੈ ਉਸੇ ਟਾਈਮ ਮੈਂ ਵਾਈਸ ਪ੍ਰਿੰਸੀਪਲ ਮੈਮ ਕੋ ਪ੍ਰਿੰਸੀਪਲ ਮੈਮ ਕੋ ਲੈ ਕੇ ਗਈਆਂ ਵੀ ਮੈਡਮ ਆ ਦੇਖੋ ਸਾਡਾ ਧਨ ਗੁਰੂ ਨਾਨਕ ਦਾ ਸਕੂਲ ਹੈ ਠੀਕ ਹੈ ਸੰਸਥਾ ਦਾ ਸਕੂਲ ਹੈ ਇਹ ਸਕੂਲ ਦੇ ਵਿੱਚ ਕੀ ਕੀ ਹੋ ਰਿਹਾ ਹੈ ਇਹ ਦੇਖੋ ਠੀਕ ਹੈ ਜੀ ਉਹਨਾਂ ਦੇ ਪੇਰੈਂਟਸ ਨੂੰ ਬੁਲਾਇਆ ਗਿਆ ਸ਼ੀਂ ਸ਼ੂ ਸ਼ਾਂ ਸ਼ੂ ਕੀਤੀ ਗਈ ਉਸ ਬੱਚੇ ਨੂੰ ਫਿਰ ਸਕੂਲ ਦੇ ਵਿੱਚ ਐਂਟਰੀ ਦੇ ਦਿੱਤੀ ਗਈ ਨਸ਼ੇ ਵਾਲੇ ਬੱਚੇ ਨੂੰ ਐਂਟਰੀ ਦੇ ਦਿੱਤੀ ਗਈ ਸਾਡੇ ਬੱਚੇ ਨੇ ਕੀ ਕੀਤਾ ਹੈ ਸ਼ਰਾਰਤ ਦੱਸੋ ਸ਼ਰਾਰਤਾਂ ਕਰਕੇ ਸਾਡੇ ਬੱਚੇ ਨੂੰ ਡੇਢ ਮਹੀਨਾ ਹੋ ਗਿਆ ਇਹਨਾਂ ਨੇ ਸੂਲੋ ਕੱਢ ਦਿੱਤਾ ਗਿਆ ਉਹ ਡੇਢ ਮਹੀਨੇ ਦੀ ਪੜ੍ਹਾਈ ਕੌਣ ਕਰੇਗਾ ਜਿਹੜੀ ਡੇਢ ਮਹੀਨੇ ਦੀ ਪੜ੍ਹਾਈ ਖਰਾਬ ਹੋਈ ਹੈ ਉਹਦੀ ਪਰਭਾਈ ਕੌਣ ਕਰੇਗਾ ਐਸੇ ਟੀਚਰ ਮੈਂ ਪੁੱਛ ਰਹੀਆਂ ਐਸੇ ਪੇਰੈਂਟਸ ਪੁੱਛ ਰਹੀਆਂ ਕੌਣ ਕਰੇਗਾ ਪਰਪਾਈ ਜਿਹੜੀ ਟੀਚਰ ਕਸੂਰ ਵਾਲਾ ਉਹਨੂੰ ਅੰਦਰ ਬਿਠਾਇਆ ਕੁਰਸੀ ਤੇ ਕਲਰਕ ਕਲਰਕ ਹੈ ਟੀਚਰ ਵੀ ਨਹੀਂ ਹੈ ਕਲਰਕ ਹੈ ਉਹਨੂੰ ਅੰਦਰ ਬਿਠਾਇਆ ਕੁਰਸੀ ਤੇ ਉਹ ਬੱਚੇ ਨੂੰ ਪੜਾਂਦੀ ਹੈ ਉਹ ਇਨਚਾਰਜ ਹੈਂਦੀ ਉਹ ਕੌਣ ਐਂਦੀ ਬੋਲੋ ਅਮਨਦੀਪ ਕੋਰ ਨੂੰ ਪੜਾਉਂਦੀ ਐ ਇੰਦੀ ਕਲਾਸ ਇੰਚਾਰਜ ਹੈ ਸਕੀਨ ਆ ਗਿਆ ਹਾਂਜੀ ਹਰਿੰਦਰ ਸਿੰਘ ਜੀ ਹਾਂਜੀ ਤੁਸੀਂ ਕੀ ਮਾਮਲਾ ਸਰ ਹਾਂਜੀ ਇਸ ਸਕੂਲ ਦਾ ਮੋਲ ਮੋਲ ਬੜਾ ਖਰਾਬ ਹੋ ਚੁੱਕਾ ਜੀ 36 ਮੈਂਬਰ ਹੈ 36 ਮੈਂਬਰਾਂ ਦੇ ਵਿੱਚੋਂ ਕੱਲ ਵੀ ਅਸੀਂ 2 2.5 3 ਘੰਟੇ ਖੜ ਤੇ ਲਾਏ ਕੋਈ ਮੈਂਬਰ ਨਹੀਂ ਆਇਆ ਤੇ ਕੋਈ ਸੁਣਵਾਈ ਦੀ ਹੋਈ ਸਾਡੀ ਤੇ ਹੁਣ ਵੀ ਅਸੀਂ 11 ਵਜੇ ਦੇ ਆਏ ਆ ਕੋਈ ਸੁਣਵਾਈ ਨਹੀਂ ਹੋਈ ਪ੍ਰਿੰਸੀਪਲ ਨੂੰ ਅਸੀਂ ਐਪਲੀਕੇਸ਼ਨ ਲੈ ਕੇ ਲਿਆਏ ਆ ਭਈ ਅਤ ਸੇ ਜੇ ਤੁਸੀਂ ਬੱਚਾ ਨਹੀਂ ਰੱਖਣਾ ਤੇ ਤੁਹਾਨੂੰ ਹਸਾਇਨ ਕਰ ਦਿਓ ਹਸਾਇਨ ਕਰੋ ਤਾਂ ਇਨਕੁਆਰੀ ਕੀਤੀ ਹੈ ਜੀ ਉਹਨਾਂ ਨੇ ਕੀ ਕਰਨਾ ਹੈ ਬੱਚਾ ਨਹੀਂ ਰੱਖਣਾ ਇਹ ਉਹਨਾਂ ਨੂੰ ਪੁੱਛੋ ਪ੍ਰਿੰਸੀਪਲ ਨੂੰ ਜੀ ਬੱਚੇ ਨੇ ਦੇਖਿਆ ਤਾਂ ਉਹਨੂੰ ਕੱਢ ਦਿੱਤਾ ਜੀ ਉਹਨਾਂ ਨੇ ਇਹ ਡੇਢ ਮਹੀਨਾ ਹੋ ਗਿਆ ਬੱਚੇ ਨੂੰ ਕੱਢਿਆ ਨੂੰ ਬਾਹਰੋਂ ਪ੍ਰਿੰਸੀਪਲ ਜੀ ਵਾਈਸ ਪ੍ਰਿੰਸੀਪਲ ਵਾਈਸ ਪ੍ਰਿੰਸੀਪਲ ਹਾਈ ਨਹੀਂ ਅਥੇ ਕੋਈ ਗੁਰਮਿੰਦਰ ਕੋਲ ਹਾਂ ਜੀ ਕੀ ਮਾਮਲਾ ਸਰ ਜੀ ਡੇਢ ਮਹੀਨਾ ਹੋ ਗਿਆ ਬੱਚੇ ਸਾਡੇ ਨੂੰ ਸਸਪੈਂਡ ਕੀਤਾ ਹੋਇਆ ਸਕੂਲ ਚ ਕੀ ਕਰਨਾ ਹੈ ਕਾਰਨ ਕੁਝ ਵੀ ਨਹੀਂ ਹੈਗਾ ਉਹ ਕਹਿੰਦੇ ਸ਼ਰਾਰਤਾ ਕਰਦਾ ਬੱਚੇ ਤਾਂ ਹੋਰ ਵੀ ਸ਼ਰਾਰਤਾ ਕਰਦੇ ਐ ਇੱਕ ਇਹ ਸਿਰਫ ਬਾਕੀ ਵੀ ਹੋਰ ਬੱਚੇ ਹੈ ਸਕੂਲ ਵਿੱਚ ਜਿਹੜੇ ਸ਼ਰਾਰਤ ਇਦਾਂ ਤੇ ਸਾਰਾ ਸਕੂਲ ਖਾਲੀ ਹੋ ਜਾਏਗਾ ਇੱਕ ਬੱਚੇ ਨੂੰ ਤੁਸੀਂ ਕੱਢ ਕੇ ਉਹਨਾਂ ਦਾ ਕਹਿ ਰਹੇ ਹੋ ਵੀ ਇਹ ਸ਼ਰਾਰਤਾ ਕਰਦਾ ਹੈ ਕੈਰੀਅਰ ਖਰਾਬ ਹੋ ਰਿਹਾ ਉਹਦਾ ਹਾਂਜੀ ਸਿਰਫ ਸ਼ਰਾਰਤਾ ਤੇ ਨੂੰ ਸਸਪੈਂਡ ਕੀਤਾ ਗਿਆ ਜੀ ਨੋਟਸ ਆਇਆ ਵਗੈਰਾ ਨਹੀਂ ਨਹੀਂ ਜਸਵਿੰਦਰ ਕੌਰ ਪਾਟਿਆ ਪੇਰਾ ਨਾਮ 22 ਸਾਲ ਹੋ ਗਏ ਮੈਂ ਇੱਥੇ ਸੇਵਾ ਕਰ ਰਹੀ ਹਾਂ ਡੇਟ ਸਾਲ ਹੋ ਗਿਆ ਕਿ ਮੈਂ ਇੱਥੋਂ ਰਿਜ਼ਾਈਨ ਰਿਜ਼ਾਈਨ ਵੀ ਦਿੱਤਾ ਸਿਫ ਮੈਂ ਇਹਨਾਂ ਨੂੰ ਸੱਚ ਕਹਿ ਕੇ ਗਈ ਨਿਕਲ ਗਈ ਬਾਹਰ ਤੇ ਇਹਨਾਂ ਨੇ ਮੈਨੂੰ ਟਰਮੀਨੇਟ ਵੀ ਨਹੀਂ ਕੀਤਾ ਨਾਮਨ ਬੁਲਾਇਆ ਸਸਪੈਂਡ ਕੀਤਾ ਉਸ ਵੇਲੇ ਸ਼ੋਕੋਜ਼ ਨੋਟਿਸ ਵਿੱਚ ਸਸਪੈਂਡ ਕਰਤਾ ਨਾਮਨ ਉਸ ਦਿਨ ਤੋਂ ਬਾਅਦ ਇਸ ਸਕੂਲੀ ਮੈਡਮ ਮੈਡਮ ਚਰਨਜੀਤ ਕੋ ਜਿਹੜੀ ਵਾਈਸ ਪ੍ਰਧਾਨ ਆ ਉਹ ਵੀ ਕਹਿੰਦੇ ਜਵਾਬ ਦੇਣ ਤੋਂ ਇਨਕਾਰ ਹੀ ਕਰ ਰਹੀ ਆ ਤੇ ਤਾੜਾ মিডিਆ ਦੇ ਲੋਕ ਇਹ মিডিਆ ਦਾ ਪਨਾਹ ਹੋ ਰਹੇ ਆ ਪਾਕਿਸਤਾਨ 'ਚ ਜਿਹੜਾ ਕੋਈ ਆ ਨਹੀਂ ਰਿਹਾ ਹੈ ਨਾ ਮੈਨੇਜਰ ਨਾ ਬੈਂਚਮੈਟ ਆ ਰਹੀ ਹੈ ਤੁਹਾਡਾ ਬੱਚਾ ਜਿਹੜਾ ਹੈ ਜੀ ਪੜ੍ਹਾਈ ਜਿਹੜੀ ਆ ਡੇਢ ਮਹੀਨਾ ਹੋ ਗਿਆ ਖਰਾਬ ਹੋ ਰਹੀ ਹੈ ਇਹ ਜਿਹੜਾ ਜ਼ਿੰਮੇਵਾਰ ਕੌਣ ਆ ਜਿਹੜਾ ਬੱਚੇ ਦਾ ਅਗਰ ਜਿਹੜਾ ਕੰਨ ਨੇ ਬੱਚੇ ਜਾਏ ਕੋਲ ਫੀਸ ਨਹੀਂ ਆ ਜਾਂਦੀ ਜਾਂ ਕੋਈ ਪੜਾਈ ਨਹੀਂ ਜਾਂਦੀ ਤੇ ਇਹ ਜਿਹੜਾ ਕੰਨ ਨੇ ਆਪਣਾ ਜਾਂ ਬੜੀ ਸਸਪੈਂਡ ਸਸਪੈਂਡ ਕੀਤਾ ਆ ਉਹ ਬਾਦ ਕੀਤਾ ਜਾਵੇ ਜਾਂ ਜਿਹੜੀ ਕਲਰਕ ਹੈ ਜਿਹੜੀ ਆ ਅਮਨਦੀਪ ਕੋਰ ਉਹਨੂੰ ਜਿਹੜਾ ਸਸਪੈਂਡ ਕੀਤਾ ਜਾਵੇ ਉਹਦੀ ਪ੍ਰੈਜ਼ੈਂਟ ਲੱਗੀ ਹੈ ਕਿ ਉਹਦਾ ਕਸੂਰ ਨਹੀਂ ਹੈਗਾ ਕੋਈ ਹੈ ਬਾਕੀ ਜਿਹੜਾ ਚੇਅਰਮੈਨ ਲਾਇਆ ਪਰਮਜੀਤ ਸਿੰਘ ਭਾਟਿਆ ਉਹ ਫੇਸ 2 ਤੋਂ ਲਾਇਆ ਗਿਆ ਹੈ ਉੱਥੇ ਮਾਸ਼ਾ ਤਾਰਾ ਸਿੰਘ ਨਗਰ ਤੋਂ ਤੇ ਉਹ ਨੂੰ ਜਿਹੜਾ ਆਪਣੇ ਪਿੰਡਾਂ ਦਾ ਸਕੂਲ ਦਾ ਕੋਈ ਬੰਦਾ ਨੇ ਲੱਭਿਆ ਹੈਗਾ ਉਹ ਇਹਨੂੰ ਜਿਹੜਾ ਹੈ ਸਨਡ ਕੀਤਾ ਜਾਵੇ ਨਾ ਮੀਟਿੰਗ ਕੀਤੀ ਜਾਵੇ ਤੇ ਇਹ ਜਿਹੜਾ ਹੈ ਕਮੇਟੀ ਜਈ ਨਵੀਂ ਪੜਾਈ ਜਾਵੇ ਹਾਂਜੀ ਸਰ ਕੀ ਨਾ ਜੀ ਆਪਣਾ ਸਰਦਾਰ ਨਰਮ ਸਿੰਘ ਜੀ ਐਸ ਆਈ ਹਾਂ ਤੇ ਮੈਨੂੰ ਇੱਕ ਪ੍ਰੇਟ ਮਿਲੀ ਸੀ ਜੀ ਸੁਬਰੀਆ ਅੱਜ ਆਏ ਹੋ ਇੱਥੇ ਦੇਖ ਲੈਣੇ ਦੋਨਾਂ ਤੇ ਨਾ ਜੋ ਵੀ ਫੈਸਲਾ ਬਣਦਾ ਜਿਹਦਾ ਨਿਭੜਜੂਗਾ ਠੀਕ ਨਹੀਂ ਤੇ ਜੋ ਬਣਦੀ ਕਾਰਵਾਈ ਅਮਲ ਤੇ ਕਾਫੀ ਇਲਜ਼ਾਮ ਲੱਗੇ ਸਕੂਲ ਦੇ ਪਰ ਵਿੱਚ ਇੱਕ 22% ਅਗੇ ਉਹ ਵੀ ਇਹ ਕਹਿੰਦੇ ਕਿ ਚਲੋ ਮੈਂ ਕਹਿ ਰਿਹਾ ਬੱਚੇ ਨੂੰ ਬਹਾਲ ਕੀਤਾ ਜਾਵੇ ਤਾਂ ਵੀ ਨਹੀਂ ਹੋ ਰਿਹਾ ਹਾਂ ਜੀ ਉਹ ਬੱਚੇ ਦਾ ਬਾਬਾ ਆ ਉਹ ਵੀ ਕਹਿੰਦਾ ਕਿ ਇਹ ਮੈਂ ਵੀ ਮੈਂਬਰ ਆ ਕਮੇਟੀ ਮੈਂਬਰ ਬੱਚੇ ਨੂੰ ਬਿਠਾ ਲਓ ਲੇਕਿਨ ਪੂਲ ਪ੍ਰਸ਼ਾਸਨ ਦਾ ਕਹਿਣਾ ਵੀ ਜੋ ਸਕੂਲ ਦਾ ਪ੍ਰੋਸੈਸ ਹੁੰਦਾ ਉਹਦੇ ਹਿਸਾਬ ਨਾਲ ਹੀ ਬੱਚੇ ਨੂੰ ਢਾ ਲਾਂਗੇ ਲੇਕਿਨ ਥੋੜੀ ਗੱਲਬਾਤ ਨੇੜੇ ਹੋ ਗਈ ਤਕਰੀਬਨ ਇਹਨਾਂ ਦਾ ਰਾਜ਼ਨਾਮਾ ਹੋ ਹੀ ਜਾਏਗਾ ਕਿ ਅੱਜ ਨਿਬੜ ਜਾਊਗਾ ਠੀਕ ਹੈ ਨਹੀਂ ਤੇ ਦੁਬਾਰਾ ਚਾਰ ਤਿੰਨ ਨੂੰ ਟਾਈਮ ਰੱਖਾਂਗੇ ਕਿਤੇ ਹੋਰ ਵੀ ਤੇਰੇ ਸਾਹਿਆ ਜਿਹੜੇ ਕਹਿੰਦੇ ਕਿ ਅੱਖ ਮਹੀਨਾ ਤੋਂ ਸਾਡੇ ਬੱਚੇ ਸਸਪੈਂਡ ਨਹੀਂ ਉਹਨਾਂ ਕੋਲੋਂ ਸਾਨੂੰ ਕੋਈ ਕੰਪਲੇਨਟ ਨਹੀਂ ਤਾਨੂੰ ਇਹਨਾਂ ਬਾਰੇ ਮੈਡਮ ਕੈਮਰੇ ਤੇ ਕਿ ਨਹੀਂ ਆਈ ਫਾਈਲ ਜਮ੍ਹਾਂ ਤੇ ਉਹਨਾਂ ਕਹਿੰਦੇ 4 ਤਰੀਕ ਨੂੰ ਜੋ ਵੀ ਗੱਲ ਹੋਊਗੀ 4 ਤਰੀਕ ਨੂੰ ਕੀ ਹੈਗਾ ਸਰ 4 ਤਰੀਕ ਨੂੰ ਅਸੀਂ ਦੋਨੋਂ ਦਿਨਾਂ ਟਾਈਮ ਰੱਖਿਆ ਕਿਉਂਕਿ ਉਹਨਾਂ ਦੇ ਸਕੂਲ ਦੇ ਕਮੇਟੀ ਮੈਂਬਰ ਹੋ ਕਹਿੰਦੇ 4 ਤਰੀਕ ਨੂੰ ਅਸੀਂ ਆ ਸਕਦੇ ਹਾਂ ਅੱਜ ਇਹ ਵੇਲੇ ਕਿਤੇ ਮੈਰਿਜ ਤੇ ਆਊਟ ਆਫ ਸਟੇਸ਼ਨ ਆ ਉਹਨਾਂ ਦਾ 4 ਵਾਰੀ ਰੱਖ ਚੁੱਕੇ ਆ ਠੀਕ ਹੈ ਹੋਰ ਚੀਜ਼ ਹੈ ਕਿ ਇਲਜ਼ਾਮ ਲੱਗੇ ਆ ਟੀਚਰਾਂ ਨੂੰ ਲਾਏ ਗਏ ਆ ਜਿਹੜੇ ਇੱਥੇ ਮੁੱਖਕ ਦੇ ਪਹਿਲੇ ਸੀਗੇ ਕਿ ਸਕੂਲ ਦੇ ਵਿੱਚ ਨਸ਼ਾ ਵੀ ਵਿਕਦਾ ਤੇ ਬਾਰੇ ਨਹੀਂ ਅਜੇ ਤੱਕ ਸਕੂਲ ਦੇ ਵਿੱਚੋਂ ਨਾ ਤੱਕ ਅਜੇ ਫੜਿਆ ਗਿਆ ਨਾ ਹੀ ਕਦੇ ਇਦਾਂ ਦਾ ਕੋਈ ਮਾਮਲਾ ਸਾਡੇ ਸਾਹਮਣੇ ਆਇਆ ਕਿ ਮੈਨੂੰ ਇਹ ਤੇ ਕਾਫੀ ਚਿਰ ਹੋ ਗਿਆ ਤੇ ਨਾ ਹੀ ਸਾਈਕਲੀ ਸਕੂਲ ਦੇ ਤੇ ਇਦਾਂ ਇੱਕ ਵਾਰੀ ਪੂਰਾ ਡਰੈਗ ਲਾ ਕੇ ਸਕੂਲ ਸਕੂਲ ਹੈਗਾ ਗੁਰੂ ਨਾਨਕ ਆਪਣੇ ਗੁਰੂ ਨਾਨਕ ਪਬਲਿਕ ਸਕੂਲ ਹੈ ਜੀ ਫਰੀਦ ਨਗਰ ਸੋਲਡਰ ਰੋਡ ਹਾਂਜੀ ਓਕੇ ਥੈਂਕ ਯੂ ਵੈਰੀ ਮਚ ਮਿਹਨਤ ਮੇਰੀ ਰਹਿਮਤ ਖੁਦਾ ਦੀ ਮੁਸਲਮਾਨੀ ਰੂਹਾਨੀਅਤ ਤੇ ਕਾਲ ਇਲਮ ਦੇ ਮਾਹਰ ਚਮਤਕਾਰ ਹੁੰਦੇ ਦੇਖੋ ਆਪਣੀ ਅੱਖਾਂ ਸਾਹਮਣੇ 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ ਪਤੀ ਪਤਨੀ ਚ ਝਗੜਾ ਸੌਤਨ ਦੁਸ਼ਮਣ ਤੋਂ ਛੁਟਕਾਰਾ ਤਲਾਕ ਕੇਸ ਵਿਦੇਸ਼ ਚ ਪੱਕਾ ਹੋਣਾ ਜਾਦੂ ਟੂੜੇ ਤੇ ਕੀਤੇ ਕਿਰਾਏ ਦਾ ਖਾਤਮਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹ ਪ੍ਰੇਮੀ ਪ੍ਰੇਮਿਕਾ ਆਪਣੇ ਵਾਸ ਵਿੱਚ ਕਰੋ ਲਾਟਰੀ ਨੰਬਰ ਪਾਓ 649 ਹੋਵੇ ਚਾ ਲੋਟੋ ਬੈਕਸ ਪਿਆਰ ਚ ਤੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ ਗੁਰੂ